ਘਿਨਾਉਣਾ ਕਾਰਨਾਮਾ ਇਹਨੇ ਇਸ ਨੂੰ ਸਾਨੂੰ ਸਾਰਿਆਂ ਨੂੰ ਸ਼ਰਮਸਾਰ ਕੀਤਾ ਕਿ ਅਸੀਂ ਇੱਕ ਐਸੇ ਸਮਾਜ 'ਚ ਜੀ ਰਹੇ ਹਾਂ ਜਿੱਥੇ ਆਪਣੀ ਧੀ ਦੀ ਉਮਰ ਦੀਆਂ ਬੱਚੀਆਂ ਨਾਲ ਇਹੋ ਜਿਹੇ ਕਰਮ ਹੁੰਦੇ ਆ, ਉਸ ਤੋਂ ਬਾਅਦ ਕਤਲ ਹੁੰਦਾ। ਨਿਰਸੰਦੇਹ ਸਾਡਾ ਪੂਰਾ ਸ਼ਹਿਰ ਇਹਦੇ ਨਾਲ ਸ਼ਰਮਸਾਰ ਹੋਇਆ। ਸਾਰੇ Punjab ਚੋਂ ਬਾਹਰੋਂ ਵੀ ਫੋਨ ਆ ਰਹੇ ਆ ਇਸ ਹਾਦਸੇ ਬਾਰੇ ਔਰ ਅਸੀਂ ਨਿੱਜੀ ਤੌਰ ਤੇ ਦੁੱਖ ਵੀ ਬਹੁਤ ਮਹਿਸੂਸ ਕਰਦੇ ਹਾਂ ਕਿ ਅੱਜ ਦੇ ਐਸੇ ਸਮਾਜ ਵਿੱਚ ਵੀ ਐਸੇ ਲੋਕ ਹੈਗੇ ਆ ਜਿਨ੍ਹਾਂ ਦੇ ਅੰਦਰ ਇਸ ਤਰ੍ਹਾਂ ਦੀ ਬਿਰਤੀ ਪਲ ਰਹੀ ਆ। ਔਰ ਜਿੱਥੋਂ ਤੱਕ ਭਗਤ ਜੀ ਨੇ ਜਿਵੇਂ ਦੱਸਿਆ ਕਿ ਸਵਾਲ ਗਵਰਨਮੈਂਟ ਸਾਈਡ ਦਾ ਆ, ਤਾਂ ਡੈਫੀਨਿਟਲੀ ਜਿਸ ਵੀ ਬੰਦੇ ਨੇ ਅਣਗਹਿਲੀ ਕੀਤੀ ਆ ਉਹਨੂੰ ਵੀ ਔਰ ਜਿਸ ਬੰਦੇ ਨੇ ਇਹ ਕਾਰਾ ਕੀਤਾ, ਦੋਨਾਂ ਨੂੰ ਕਿਸੇ ਤਰ੍ਹਾਂ ਦੇ ਕੋਈ ਬਖਸ਼ਣਾ ਨਹੀਂ ਹੈ। ਜੋ ਵਿਭਾਗੀ ਕਾਰਵਾਈ, ਚਾਹੇ ਉਹ ਡਿਸਮਿਸ ਆ ਜਾਂ ਕੋਈ ਵੀ ਸਖਤ, ਉਹ ਤੋਂ ਵੀ ਸਖਤ ਆ, ਉਹ ਗਵਰਨਮੈਂਟ will do that. ਔਰ ਇਸ ਬੰਦੇ ਨੂੰ ਐਂਡ ਤੱਕ ਸਜ਼ਾ ਲਾਉਣ ਦੀ ਸਟੇਟ ਪੂਰੀ ਤਰ੍ਹਾਂ ਨਾਲ ਕੇਸ ਲੜੇਗਾ ਤਾਂ ਕਿ ਐਗਜ਼ਾਮਪਲ ਸੈੱਟ ਹੋ ਜਾਵੇ, ਕੋਈ ਵੀ ਭਵਿੱਖ 'ਚ ਐਸੀ ਗੱਲ ਕਰਨ ਬਾਰੇ ਤਾਂ ਕੀ ਸੋਚਣ ਬਾਰੇ ਵੀ ਦਿਮਾਗ ਉਹਦਾ ਜਿਹੜਾ ਇੱਧਰਲੇ ਪਾਸੇ ਨਾ ਚੱਲੇ। He will be definitely, we have ensured it with the police officers ਕਿ ਉਸ ਬੰਦੇ ਦੀ ਜੇ ਅਗਰ ਅਣਗਹਿਲੀ ਹੈ ਤਾਂ ਉਹਦੀ ਡਿਸਮਿਸ ਦੀ ਡਿਮਾਂਡ ਹੈ ਤਾਂ that has to be done.
Police.